ਦੇ ਵਿੱਚ ਹਰ ਪਰਿਵਾਰ ਕੋਲੇ ਆਪਣਾ ਇੱਕ ਘਰ ਜ਼ਰੂਰ ਹੋਣਾ ਚਾਹੀਦਾ ਹੈ। ਜਿਨ੍ਹਾਂ ਕੋਲ ਕੋਈ ਘਰ ਨਹੀਂ, ਇੱਕ ਘਰ ਬਣਾ ਕੇ ਕਾਲ ਸਰਕਾਰ ਦਊਗੀ, ਉਹ ਵੀ ਪੱਕਾ ਮਕਾਨ। ਤੇ ਮੇਰੇ Punjab ਵਿੱਚ ਕੋਈ ਕੱਚਾ ਮਕਾਨ ਨਹੀਂ ਹੋਣਾ ਚਾਹੀਦਾ ਤੇ ਕੋਈ ਕਿਰਾਏ ਤੇ ਨਹੀਂ ਰਹਿਣਾ ਚਾਹੀਦਾ।
Shiromani Akali Dal ਸਰਦਾਰ Sukhbir Singh Badal.
ਸਾਡੀ ਸੋਚ ਇੱਕੋ ਇੱਕ ਹੈ, Punjab ਤਰੱਕੀ ਕਰੇ, ਕਿਉਂਕਿ ਜੇ Punjab ਤਰੱਕੀ ਕਰੂਗਾ ਤਾਂ ਹੀ ਆਪਣੀ ਜਵਾਨੀ ਤਰੱਕੀ ਕਰੂਗੀ, ਤਾਂ ਹੀ ਅੱਗੇ ਆਪਾਂ ਲੰਘਾਂਗੇ। ਆਪਾਂ ਰਹਿਣਾ ਇੱਥੇ ਹੈ, ਹੋਰ ਕਿਤੇ ਜਾ ਨਹੀਂ ਸਕਦੇ। ਜਿੱਥੇ ਵੀ ਸਿੱਖ ਬੈਠਾ ਹੈ ਉਹਨੂੰ ਪਤਾ ਹੈ ਕਿ ਸਾਡਾ ਕਿੱਲਾ ਹੈਗਾ Shiromani Akali Dal. ਪਰ ਤੁਸੀਂ ਦਸ ਸਾਲ ਚ ਕਿੱਲੇ ਨੂੰ ਇੰਨਾ ਕਮਜ਼ੋਰ ਕਰ ਦਿੱਤਾ ਕਿ ਹੁਣ ਉਹ ਸੋਚਦੇ ਕਿ ਇਹਦਾ ਕੋਈ ਇਹਦੇ ਕੁਛ ਨਹੀਂ ਹੈ। ਸਭ ਤੋਂ ਪਹਿਲੇ ਮੈਂ ਸਾਰੀ ਸੰਗਤ ਨੂੰ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲੈਕਸ਼ਨ ਦਾ ਮਤਲਬ ਹੈ ਕਿ ਆਪਾਂ ਨੁਮਾਇੰਦਾ ਆਪਣਾ ਸਹੀ ਚੁਣੀਏ ਤੇ ਸਰਕਾਰ ਆਪਣੀ ਸਹੀ ਚੁਣੀਏ। ਪਰ ਅਫਸੋਸ ਇਸ ਗੱਲ ਦਾ ਹੈ ਕਿ ਜਦੋਂ ਫੈਸਲਾ ਕਰਨਾ ਹੁੰਦਾ ਹੈ ਉਦੋਂ ਆਪਾਂ ਸਹੀ ਤੇ ਗਲਤ ਫਰਕ ਨਹੀਂ ਦੇਖਦੇ। ਹੁਣ ਤਾਂ ਸੌਖਾ ਕਰਨਾ ਫੈਸਲਾ। ਜੇ ਪਿਛਲੇ ਸੱਠ ਸਾਲਾਂ 'ਚ ਤੁਸੀਂ ਦੇਖੋ, ਪੱਚੀ ਕੁ ਸਾਲ ਅਕਾਲੀ ਦਲ ਨੇ ਰਾਜ ਕੀਤਾ, ਪੱਚੀ ਕੁ ਸਾਲ ਕਾਂਗਰਸ ਨੇ ਕੀਤਾ ਤੇ ਪੰਜ ਸਾਲ ਹੁਣ ਆਹ ਝਾੜੂ ਵਾਲਿਆਂ ਦਾ ਹੋ ਗਿਆ। ਹਲੇ ਵੀ ਕਿਸੇ ਨੂੰ ਸ਼ੱਕ ਹੈ ਕੌਣ ਆਪਣਾ ਤੇ ਕੌਣ ਬਾਹਰਲਾ? ਪੱਚੀ ਸਾਲ ਬਹੁਤ ਹੁੰਦੇ ਆ ਤਜਰਬਾ ਕਰਨ ਵਾਸਤੇ। ਪੱਚੀ ਸਾਲ ਕਾਂਗਰਸ ਦਾ ਰਾਜ ਰਿਹਾ ਤੇ ਪੱਚੀ ਸਾਲਾਂ 'ਚ ਤੁਸੀਂ ਇੱਕ ਨਿਸ਼ਾਨੀ ਨਹੀਂ ਦੱਸ ਦਿੱਤੇ, ਇੱਕ ਸਹੂਲਤ ਨਹੀਂ ਦੱਸ ਸਕਦੇ ਜਿਹੜੀ ਕਾਂਗਰਸ ਨੇ Punjab ਦੇ ਲੋਕਾਂ ਨੂੰ ਦਿੱਤੀ। ਜੋ ਕੁਝ ਵੀ ਮਿਲਿਆ, ਜੋ ਕੁਝ ਵੀ ਤਰੱਕੀ ਹੋਈ, ਜੋ ਵੀ ਡਿਵੈਲਪਮੈਂਟ ਹੋਈ, ਕੱਲੀ ਅਕਾਲੀ ਦਲ ਦੇ ਪੱਚੀ ਸਾਲਾਂ 'ਚ ਹੋਈ ਹੈ, ਹੋਰ ਕਿਤੇ ਨਹੀਂ ਹੋਈ। ਮੈਂ ਤਾਂ ਚੈਲੰਜ ਕਰਦਾ ਕਿਸੇ ਨੂੰ ਜੇ ਕੋਈ ਮੈਨੂੰ ਇੱਕ ਨਿਸ਼ਾਨੀ ਵੀ ਦੱਸ ਦੇ। ਮੈਂ ਤਾਂ ਅਸੈਂਬਲੀ 'ਚ ਵੀ ਸਵਾਲ ਪੁੱਛਿਆ ਸੀ ਸਾਰਿਆਂ ਨੂੰ, ਕਾਂਗਰਸੀਆਂ ਨੂੰ। ਮੈਂ ਕਿਹਾ ਤੁਸੀਂ ਪੰਜ ਚੀਜ਼ਾਂ ਦੱਸ ਦਿਓ ਆਪਣੇ ਪੱਚੀ ਸਾਲ 'ਚ ਕੀ ਕੰਮ ਕੀਤੇ Punjab ਵਾਸਤੇ। ਕੋਈ ਪੁਲ ਦੱਸ ਦਿਓ, ਕੋਈ ਹਸਪਤਾਲ ਦੱਸ ਦਿਓ, ਕੋਈ ਯੂਨੀਵਰਸਿਟੀ ਦੱਸ ਦਿਓ। ਪੰਜ ਚੀਜ਼ਾਂ ਨਹੀਂ ਦੱਸ ਸਕੇ। ਅਖੀਰ 'ਚ ਚੰਨੀ ਕਹਿੰਦਾ ਕਿ ਕੱਲਾ ਪੈਚ ਵਰਕ ਲਾਇਆ ਟੁੱਟੀਆਂ ਸੜਕਾਂ ਤੇ। ਆਹ ਦੇਖੋ, ਆਹ ਫਰਕ ਹੈ ਆਪਣਿਆਂ ਤੇ ਦੂਜਿਆਂ 'ਚ। ਉਹ ਰਾਜ ਕਰਨ ਵਾਸਤੇ ਆਉਂਦੇ ਆ, ਅਕਾਲੀ ਦਲ ਸੇਵਾ ਕਰਨ ਵਾਸਤੇ ਆਉਂਦਾ। ਸਾਡੀ ਸੋਚ ਇੱਕੋ ਇੱਕ ਹੈ, Punjab ਤਰੱਕੀ ਕਰੇ, ਕਿਉਂਕਿ ਜੇ Punjab ਤਰੱਕੀ ਕਰੂਗਾ ਤਾਂ ਹੀ ਆਪਣੀ ਜਵਾਨੀ ਤਰੱਕੀ ਕਰੂਗੀ, ਤਾਂ ਹੀ ਅੱਗੇ ਆਪਾਂ ਲੰਘਾਂਗੇ। ਆਪਾਂ ਰਹਿਣਾ ਇੱਥੇ ਹੈ, ਹੋਰ ਕਿਤੇ ਜਾ ਨਹੀਂ ਸਕਦੇ। ਹੁਣ ਤਾਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਨੇ ਬਾਹਰੋਂ ਬੰਦੇ ਲੈਣੇ ਬੰਦ ਕਰ ਦਿੱਤੇ ਹੈ। ਹੁਣ ਆਪਣੇ ਬੱਚਿਆਂ ਨੂੰ ਜੇ ਆਪਾਂ ਭਵਿੱਖ ਬਣਾਉਣਾ ਹੈ ਤੇ Punjab ਨੂੰ ਤਗੜਾ ਕਰਨਾ ਪੈਣਾ ਹੈ, ਤੇ Punjab ਨੂੰ ਤਗੜਾ ਕੱਲਾ ਇੱਕੋ ਹੀ ਕਰ ਸਕਦਾ ਹੈ, ਤੁਹਾਡੀ ਆਪਣੀ ਪਾਰਟੀ Shiromani Akali Dal.
ਬੋਲੇ ਸੋ ਨਿਹਾਲ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਅਕਾਲੀ ਦਲ ਨੇ ਬਣਾਇਆ, ਸਾਰੇ ਹੀ ਥਰਮਲ ਪਲਾਂਟ ਬਿਜਲੀ ਪੈਦਾ ਕਰਨ ਵਾਲੇ ਅਕਾਲੀ ਦਲ ਨੇ ਬਣਾਇਆ। ਇਹਦਾ ਮਤਲਬ ਬਿਜਲੀ ਸਾਰੀ ਬਣਾਉਣ ਤੁਹਾਡੇ ਘਰਾਂ 'ਚ ਅਕਾਲੀ ਦਲ ਨੇ ਪਹੁੰਚਾਈ ਹੈ। ਜਿੰਨੇ ਏਅਰਪੋਰਟ ਆ Punjab ਦੇ, ਸਾਰੇ ਹੀ ਅਕਾਲੀ ਦਲ ਨੇ ਬਣਾਏ ਆ। ਜਿੰਨੀਆਂ ਸੜਕਾਂ ਫੋਰ ਲੇਨ ਐਕਸਪ੍ਰੈਸਵੇ, ਭਾਵੇਂ ਤਰਨ ਤਾਰਨ ਤੋਂ ਹੁਣ ਪਠਾਨਕੋਟ ਚਲੇ ਜਾਓ, ਬਠਿੰਡੇ ਚਲੇ ਜਾਓ, ਜਿੱਥੇ ਵੀ ਜਾਓ, ਚਾਰੋਂ ਸੜਕਾਂ ਅਕਾਲੀ ਦਲ ਨੇ ਇਕੱਲੀਆਂ ਬਣਾਈਆਂ, ਕਿਸੇ ਹੋਰ ਨੇ ਨਹੀਂ ਬਣਾਈਆਂ। ਆਹ ਦਸ ਸਾਲਾਂ 'ਚ ਤਾਂ ਤੁਸੀਂ ਦੇਖ ਲਓ, ਜੇ ਅਸੀਂ ਹੁੰਦੇ ਹੁਣ ਨੂੰ ਕਈ ਹੋਰ ਬਣ ਜਾਣੀਆਂ ਸੀ, ਪਰ ਦਸ ਸਾਲ ਰੋਕਤਾ। ਜਿੰਨੀ ਸ਼ਹਿਰ ਦੀ ਡਿਵੈਲਪਮੈਂਟ ਹੈ, ਤੁਸੀਂ ਅੰਮ੍ਰਿਤਸਰ ਸ਼ਹਿਰ ਲੈ ਲਓ, ਜਲੰਧਰ ਲੈ ਲਓ, ਸਾਰੀ ਅਕਾਲੀ ਦਲ ਨੇ ਕੀਤੀ ਹੈ। ਤੁਸੀਂ ਪਲੇ ਅੰਮ੍ਰਿਤਸਰ ਜ਼ਿਆਦਾ ਦੂਰ ਨਾ ਜਾਏ, ਤਰਨ ਤਾਰਨ ਸਾਹਿਬ ਦੇਖ ਲਓ। ਤਰਨ ਤਾਰਨ ਸਾਹਿਬ ਤੁਸੀਂ ਅੰਦਰ ਗੁਰੂ ਦੀ ਨਗਰੀ 'ਚ ਤੁਸੀਂ ਅੰਦਰ ਨਹੀਂ ਵੜ ਸਕਦੇ ਸੀ, ਉਸ ਮੇਨ ਰੋਡ ਤੋਂ ਲੈ ਕੇ ਪਿੱਛ ਗਲੀਆਂ, ਸੀਵਰੇਜ, ਵਾਟਰ, ਕੁਛ ਨਹੀਂ ਬਣਾਉਣ ਵਾਲਾ, ਕਰਨ ਵਾਲਾ ਅਕਾਲੀ ਦਲ ਹੈ। ਅੰਮ੍ਰਿਤਸਰ ਦੇ ਗੁਰੂ ਦੀ ਨਗਰੀ ਅੰਮ੍ਰਿਤਸਰ ਸਾਹਿਬ ਚਲੇ ਜਾਓ, ਭਾਵੇਂ ਫਲਾਈਓਵਰ ਹੈ, ਭਾਵੇਂ ਗੇਟਸ ਹੈਗੇ, ਹੈਰੀਟੇਜ ਸਟਰੀਟ ਹੈ, ਸਾਰਾ ਕੁਝ ਹੀ ਸਿਸਟਮ। ਹਲੇ ਬੜਾ ਕੰਮ ਕਰਨ ਵਾਲਾ ਸੀ, ਪਰ ਪਹਿਲੇ ਹੀ ਆਪਣੇ ਬ੍ਰੇਕਾਂ ਲੱਗ ਲੱਗੀਆਂ। ਹੁਣ ਕਿਸਾਨ ਬੈਠੇ ਹੈ, ਤੁਹਾਨੂੰ ਟਿਊਬਵੈੱਲ ਕਨੈਕਸ਼ਨ ਵੀ ਅਕਾਲੀ ਦਲ ਨੇ ਦਿੱਤੇ, ਉਹਦੇ 'ਚ ਮੁਫਤ ਬਿਜਲੀ ਵੀ ਦਿੱਤੀ। ਜੇ ਮੁਫਤ ਬਿਜਲੀ ਬਾਦਲ ਸਾਹਿਬ ਨਾ ਦਿੰਦੇ ਤੇ ਲੱਖ ਰੁਪਈਆ ਘੱਟ ਤੋਂ ਘੱਟ ਲੱਖ ਸਵਾ ਲੱਖ ਸਾਲ ਦਾ ਤੁਹਾਨੂੰ ਟਿਊਬਵੈੱਲ ਦਾ ਬਿੱਲ ਭਰਨਾ ਪੈਣਾ ਸੀ ਇੱਕ ਦਾ। ਇਹਦੇ ਸਾਹਮਣੇ ਲੱਖ ਸਵਾ ਲੱਖ ਦੀ ਇੱਕ ਟਿਊਬਵੈੱਲ ਮਗਰ ਇੱਕ ਪੈਨਸ਼ਨ ਲਾਤੀ ਹੈ ਤੁਹਾਡੀ। ਉਵੇਂ ਹੀ ਪਿੰਡਾਂ 'ਚ ਮੰਡੀਆਂ, ਖਾਲੇ, ਕੱਸੀਆਂ, ਸਾਰੇ ਇਨਫਰਾਸਟ੍ਰਕਚਰ ਬਣਾਉਣ ਵਾਲਾ ਅਕਾਲੀ ਦਲ। ਆਹ ਟਰੈਕਟਰਾਂ ਦਾ ਟੈਕਸ ਹੁੰਦਾ ਸੀ, ਮਾਫ ਕੀਤਾ ਅਕਾਲੀ ਦਲ ਨੇ, ਮਾਮਲਾ ਮਾਫ ਕੀਤਾ ਅਕਾਲੀ ਦਲ ਨੇ। ਹੁਣ ਇੱਥੇ ਬੀਬੀਆਂ ਬੈਠੀਆਂ, ਨੀਲੇ ਕਾਰਡ ਬਣਾ ਕੇ ਆਟਾ ਦਾਲ ਦਿੱਤਾ ਅਕਾਲੀ ਦਲ ਨੇ, ਜਿਹੜਾ ਅੱਜ ਕੱਲ੍ਹ ਬੰਦ ਹੈ। ਸ਼ਗਨ ਸਕੀਮ ਅਕਾਲੀ ਦਲ ਨੇ, ਪੈਨਸ਼ਨ ਸਕੀਮ ਅਕਾਲੀ ਦਲ ਨੇ, ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਣਾ ਹੈ ਅਕਾਲੀ ਦਲ ਨੇ। ਉਦੋਂ ਤਿੰਨ ਸੌ ਯੂਨਿਟ ਬਿਜਲੀ ਦੇ ਵੀ ਮਾਫ ਸੀ, ਪਰ ਤੁਹਾਡੇ ਵਾਸਤੇ ਤਾਂ ਸਾਰਾ ਕੁਝ ਮਾਫ ਸੀ। ਮੈਂ ਦੇਖਿਆ ਮਾਝੇ ਵਾਲੇ ਤੇ ਦੂਜਾ ਕੰਮ ਵੀ ਕਰ ਲੈਂਦੇ, ਸਾਡੇ ਵੀ ਕਰਦੇ ਉੱਧਰ, ਪਰ ਅਕਾਲੀ ਦਲ ਦੀ ਸਰਕਾਰ ਨੇ ਕਿਤੇ ਰੋਕਿਆ ਨਹੀਂ। ਤੁਸੀਂ ਦੇਖ ਲਓ, ਅਕਾਲੀ ਦਲ ਦੀ ਸਰਕਾਰ 'ਚ ਕਿਸੇ ਨੇ ਰੋਕਿਆ ਨਹੀਂ। ਕਿਉਂ? ਅਸੀਂ ਸੋਚਦੇ ਯਾਰ ਆਪਣੇ ਬੰਦੇ, ਕੋਈ ਗੱਲ ਨਹੀਂ, ਥੋੜ੍ਹਾ ਮੋਟਾ ਗਰੀਬ ਵਿਚਾਰਾ ਕਰ ਲਏ ਤਾਂ ਕੀ ਫਰਕ ਪੈਂਦਾ। ਮੇਰਾ ਕਹਿਣ ਦਾ ਭਾਵ ਹੈ, ਮੁੱਖ ਮੰਤਰੀ ਬਾਦਲ ਸਾਹਿਬ ਮੁੱਖ ਮੰਤਰੀ ਨਹੀਂ ਸੀ, ਸੇਵਾਦਾਰ ਸੀ। ਪੱਚੀ ਸਾਲ ਇੱਕ ਬੰਦਾ ਸਰਪੰਚ ਬਣ ਜਾਂਦਾ ਨਾ, ਅਗਲੀ ਵਾਰ ਬਣਨਾ ਔਖਾ ਹੈ। ਜੇ ਉਹਨੂੰ ਪੰਜ ਵਾਰ ਬਣਾਇਆ ਤਾਂ ਕਿਸੇ ਕਰਕੇ ਬੁਲਾਇਆ ਕਿ ਲੋਕਾਂ ਦੇ ਦਿਲਾਂ 'ਚ ਰਾਜ ਕਰਦੇ ਸੀ।
ਉਹਨਾਂ ਵਾਸਤੇ ਸਾਰੇ ਧਰਮਾਂ ਦੇ ਲੋਕਾਂ ਦਾ ਸਤਿਕਾਰ ਕਰਨਾ, Punjab ਵਿੱਚ ਅਮਨ ਸ਼ਾਂਤੀ ਰਹਿੰਦੀ ਸੀ, ਡਿਵੈਲਪਮੈਂਟ ਰਹਿੰਦੀ ਸੀ, ਕੋਈ ਨਾ ਕੋਈ ਨਵੀਂ ਚੀਜ਼, ਫੈਕਟਰੀਆਂ ਇਹ ਉਹ ਚੱਲਦੀ ਰਹਿੰਦੀਆਂ ਸੀ। ਸਾਰੀਆਂ ਬ੍ਰੇਕਾਂ ਲਾਤੀਆਂ ਦਸ ਸਾਲ ਪਹਿਲੇ, ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾ ਕੇ ਵੋਟਾਂ ਲੈ ਗਏ, ਉਹਦੇ ਬਾਅਦ ਝਾਕਿਆ ਹੀ ਨਹੀਂ। ਉਹਦੇ ਬਾਅਦ ਆ ਝਾੜੂ ਵਾਲੇ ਆ ਗਏ, ਇਹਨਾਂ ਨੇ ਵੀ ਡਰਾਮਾ ਕਰਤਾ। ਉਹਨੇ ਦੇਖਿਆ ਕਿ ਲੋਕੀ ਇੰਨੇ Punjab ਦੇ ਹੈ, ਜੋ ਕੁਛ ਝੂਠ ਬੋਲ ਦਿੰਦਾ ਉਹਦੇ ਮਗਰ ਲੱਗ ਜਾਂਦੇ ਆ। ਹੁਣ ਕੀ ਉਹਦੇ ਬਾਅਦ ਇਹਨਾਂ ਨੇ ਕਿਹਾ ਸੀ ਅਸੀਂ ਬੀਬੀਆਂ ਨੂੰ ਹਜ਼ਾਰ ਰੁਪਇਆ ਦੇਵਾਂਗੇ, ਇਹ ਦੇਵਾਂਗੇ, ਸਾਰੀਆਂ ਬੀਬੀਆਂ ਨੂੰ ਵੋਟ ਪਾ ਦੀ, ਹਜ਼ਾਰ ਰੁਪਇਆ ਕੀ ਹੋਣਾ ਸੀ? ਆਇਆ ਤਾਂ ਨਹੀਂ ਕਿ ਬੀਬੀ ਜੀ ਕਿਤੇ ਘਰੇ ਭੇਜਤਾ ਹੋਵੇ। ਹੁਣ ਆਹ ਹਾਲਾਤ ਹੈ। ਅਕਾਲੀ ਦਲ ਕਿਤੇ ਝੂਠ ਨਹੀਂ ਬੋਲੂਗਾ ਕਿਉਂਕਿ ਸਾਡਾ ਪਰਿਵਾਰ ਹੈ। ਤੁਸੀਂ ਦੇਖ ਲਓ ਬਾਦਲ ਸਾਹਿਬ ਦਾ ਇੱਕ ਵੀ ਲਫ਼ਜ਼, ਸਾਡੇ ਮੈਨੀਫੈਸਟੋ ਦੇਖ ਲਓ, ਕੋਈ ਮਰਜ਼ੀ ਪੁਰਾਣਾ ਕੱਢ ਲਓ, ਜੋ ਕਿਹਾ ਉਹ ਕਰਤਾ, ਕਿਉਂਕਿ ਹਰ ਬੰਦਾ ਆਪਣੇ ਘਰ 'ਚ ਝੂਠ ਨਹੀਂ ਬੋਲ ਸਕਦਾ। ਅਸੀਂ ਤਾਂ ਜਿਉਣਾ ਮਰਨਾ ਇੱਥੇ ਹੈ। ਝਾੜੂ ਵਾਲਿਆਂ ਨੂੰ ਨਹੀਂ ਵੋਟ ਪਊਗੀ, ਇਹਨਾਂ ਨੇ ਦੁਕਾਨ ਬੰਦ ਕਰਕੇ ਸਾਰਾ ਆਪਣਾ ਕਪੜਾ ਲੀੜਾ ਚੱਕ ਕੇ ਹਰਿਆਣੇ ਚਲੇ ਜਾਣਗੇ ਜਾਂ ਰਾਜਸਥਾਨ ਚਲੇ ਜਾਣਗੇ। ਅਸੀਂ ਕਿੱਥੇ ਜਾਣਾ? ਅਸੀਂ ਤਾਂ ਦਸ ਸਾਲ ਭਾਵੇਂ ਸਾਨੂੰ ਇੱਕ ਵੋਟ ਨਹੀਂ ਪਈ, ਸਾਨੂੰ ਤਿੰਨ ਤਿੰਨ ਸੀਟਾਂ ਤੇ ਲਿਆਂਦਾ, ਤੁਹਾਡੇ 'ਚ ਹੀ ਰਹੇ ਆ, ਤੁਹਾਡੀ ਲੜਾਈ ਲੜ ਰਹੇ ਆ। ਕਿਉਂਕਿ ਅਕਾਲੀ ਦਲ, Shiromani Akali Dal ਜੇ ਬਣਾਇਆ ਗਿਆ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿਉਂ ਬਣਾਇਆ ਗਿਆ। ਇੱਕ ਮਕਸਦ ਲਈ ਬਣਾਇਆ ਗਿਆ ਸੀ। ਇੱਕ ਸੌ ਪੰਜ ਸਾਲ ਪਹਿਲੇ ਆਪਣੇ ਗੁਰੂ ਘਰਾਂ ਦੇ ਉੱਤੇ ਮਹੰਤ ਦਾ ਕਬਜ਼ਾ ਸੀ। ਮਹੰਤ ਇਹੋ ਜਿਹੀਆਂ ਬੇਅਦਬੀਆਂ ਕਰਦੇ ਸੀ, ਇਹੋ ਜਿਹੇ ਕੰਮ ਕਰਦੇ ਜਿਹੜਾ ਮੈਂ ਸਟੇਜ ਤੇ ਨਹੀਂ ਬੋਲ ਸਕਦਾ। ਗੁਰੂ ਘਰਾਂ ਵਿੱਚ ਆਪਣੇ ਬਜ਼ੁਰਗਾਂ ਨੇ ਇਕੱਠੇ ਹੋ ਕੇ ਮਹੰਤਾਂ ਨੂੰ ਕੱਢਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ। ਉਹਦੇ ਬਾਅਦ ਉਹਨਾਂ ਨੇ ਫੈਸਲਾ ਕੀਤਾ, ਯਾਰ ਅੱਗੇ ਨਾ ਹਮਲਾ ਹੋ ਜਾਏ ਕੋਈ ਹੋਰ ਕਬਜ਼ਾ, ਆਪਾਂ ਨੂੰ ਇੱਕ ਸਿਆਸੀ ਤਾਕਤ ਚਾਹੀਦੀ ਹੈ, ਇੱਕ ਪਾਰਟੀ ਚਾਹੀਦੀ ਹੈ। ਉਹਨਾਂ ਨੇ ਫਿਰ ਇੱਕ ਮਹੀਨੇ ਬਾਅਦ Shiromani Akali Dal ਬਣਾਇਆ, ਜਿਹਦਾ ਪਹਿਲਾ ਪ੍ਰਧਾਨ ਸੀ ਤੁਹਾਡੇ ਆਪਣੇ ਹਲਕੇ ਦੇ ਜਥੇਦਾਰ ਸੁਰ ਝਬਾਲ ਤੋਂ ਜਥੇਦਾਰ ਸੁਰਮੁਖ ਸਿੰਘ ਝਬਾਲ। ਇੱਕ ਸੌ ਪੰਜ ਸਾਲ ਪਹਿਲੇ। ਤੁਸੀਂ ਆਜ਼ਾਦੀ ਦੀ ਲੜਾਈ ਵੀ ਦੇਖੋ, ਮੋਰਚੇ ਤੁਹਾਡੇ ਸੰਘਰਸ਼ ਅਕਾਲੀ ਦਲ ਨੇ ਕੀਤੇ। ਉਹਦੇ ਬਾਅਦ ਵੀ ਆਹ ਜਿਹੜੀ ਐਮ ਐਸ ਪੀ ਹੈ, Punjab ਇਕੱਲੇ Punjab ਤੇ ਹਰਿਆਣੇ 'ਚ ਐਮ ਐਸ ਪੀ ਹੈ, ਰਾਜਸਥਾਨ 'ਚ ਨਹੀਂ ਹੈ, ਯੂਪੀ 'ਚ ਨਹੀਂ ਹੈ, ਬਿਹਾਰ ਨਹੀਂ ਹੈ। ਆਹ ਐਮ ਐਸ ਪੀ ਦਵਾਉਣ ਵਾਲਾ ਅਕਾਲੀ ਦਲ ਉੱਨੀ ਸੌ ਸੱਠ 'ਚ ਮੋਰਚਾ ਲਾ ਕੇ।
ਬੋਲੇ ਸੋ ਨਿਹਾਲ।
ਹਰ ਲੜਾਈ ਕਿਸੇ ਨੂੰ ਜੇ ਸ਼ਿਲੌਂਗ ਸ਼ਿਲੌਂਗ ਵਿੱਚ ਗੁਰੂ ਘਰ ਦਾ ਸਮੱਸਿਆ ਆਇਆ, ਨਾਲ ਦੇ ਨਾਲ ਉਹਨੇ Shiromani Akali Dal ਦੇ ਪ੍ਰਧਾਨ ਮੈਨੂੰ ਟੈਲੀਫੋਨ ਕੀਤਾ, ਮੈਂ ਨਾਲ ਦੇ ਨਾਲ ਹੱਲ ਕਰਾਇਆ। ਯੂਪੀ ਵਿੱਚ ਜਿਹੜੇ ਆਪਣੇ ਪੁਰਾਣੇ ਗਏ ਸੀ ਉੱਥੇ ਜ਼ਮੀਨਾਂ ਆਬਾਦ ਕਰਨ ਵਾਸਤੇ, ਜੰਗਲ ਆਬਾਦ ਕੀਤੇ, ਆ ਮੋਦੀ ਆਪਣਾ ਜਿਹੜਾ ਯੋਗੀ ਜੀ ਆਏ, ਆ ਸਾਰੀਆਂ ਜ਼ਮੀਨਾਂ ਵਾਪਸ ਲੈਣ ਲੱਗੇ। ਉਹਨਾਂ ਮੈਨੂੰ ਟੈਲੀਫੋਨ ਕੀਤਾ, ਮੈਂ ਗਿਆ ਤੇ ਉਹਨਾਂ ਨੂੰ ਅਸੀਂ ਬਚਾ ਕੇ ਆਏ। ਜਿੱਥੇ ਵੀ ਸਿੱਖ ਬੈਠਾ ਹੈ ਉਹਨੂੰ ਪਤਾ ਹੈ ਕਿ ਸਾਡਾ ਕਿੱਲਾ ਹੈਗਾ Shiromani Akali Dal. ਪਰ ਤੁਸੀਂ ਦਸ ਸਾਲ 'ਚ ਕਿੱਲੇ ਨੂੰ ਇੰਨਾ ਕਮਜ਼ੋਰ ਕਰ ਦਿੱਤਾ ਕਿ ਹੁਣ ਉਹ ਸੋਚਦੇ ਕਿ ਇਹਦਾ ਕੋਈ ਇਹਦੇ ਕੁਛ ਨਹੀਂ ਹੈ।
ਉਹਦਾ ਨੁਕਸਾਨ ਕੀ ਹੋ ਗਿਆ? ਤੁਹਾਡਾ ਹੋ ਗਿਆ, ਕੌਮ ਦਾ ਹੋ ਗਿਆ, ਪੰਥ ਦਾ ਹੋ ਗਿਆ। ਅੱਜ ਤਖਤ ਹਜ਼ੂਰ ਸਾਹਿਬ ਤੇ ਮੈਨੇਜਮੈਂਟ ਤਖਤ ਹਜ਼ੂਰ ਸਾਹਿਬ ਦੀ ਹੁਣ ਖਾਲਸਾ ਪੰਥ ਕੋਲੇ ਨਹੀਂ ਹੈ, ਮਹਾਰਾਸ਼ਟਰ ਸਰਕਾਰ ਕੋਲੇ ਹੈ। ਤਖਤ ਪਟਨਾ ਸਾਹਿਬ ਉੱਤੇ ਮੈਨੇਜਮੈਂਟ ਹੁਣ ਖਾਲਸਾ ਪੰਥ ਕੋਲੇ ਨਹੀਂ ਹੈ, ਬਿਹਾਰ ਸਰਕਾਰ ਫੈਸਲਾ ਕਰਦੀ ਹੈ। ਹੁਣ ਦੇਖ ਲਓ, ਬਿੱਟੂ ਬੇਅੰਤ ਸਿੰਘ ਦਾ ਪੋਤਾ ਪਤੇ ਤੇ ਨਾਲੇ ਹਜ਼ੂਰ ਸਾਹਿਬ ਗਿਆ, ਉਹਨੂੰ ਪੂਰਾ ਸਰੋਪੇ ਦਿੱਤੇ ਗਏ, ਉਹਨੂੰ ਸਾਰਾ ਕੁਝ ਦਿੱਤਾ ਗਿਆ, ਜਿਹੜੀ ਮਰਿਆਦਾ ਤੋਂ ਉਲਟਾ ਹੈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਦੇਖ ਲਓ, ਸਾਰਾ ਉਹ ਲੈ ਗਏ ਆ ਬੀਜੇਪੀ ਵਾਲੇ। ਐਸਜੀਪੀਸੀ ਥੋੜੀ ਤੋੜਤੀ ਹੈ, ਹਰਿਆਣਾ ਅਲੱਗ ਬਣਾਤਾ, ਉਹ ਤਾਂ ਐਸਜੀਪੀਸੀ ਦੀ ਕਬਜ਼ਾ ਕਰਨ ਲੱਗੇ ਸੀ, ਮਸਾਂ ਬਚਾਇਆ। ਆ ਨਵਾਂ ਚੁੱਲ੍ਹਾ ਦਲ ਬਣਿਆ, ਕਿਸ ਵਾਸਤੇ ਬਣਿਆ? ਐਸੀ ਕੰਮ ਵਾਸਤੇ ਬਣਿਆ ਕਿ ਕੌਮ ਵਿੱਚ ਤੋੜ ਫਾੜ ਕਰ ਦਿਓ, ਫਿਰ ਅਸੀਂ ਇਹਨਾਂ ਆਪਣੇ ਬੰਦੇ ਲੈ ਕੇ ਆਈਏ ਜਿਹਨੂੰ ਅਸੀਂ ਜੋ ਕਹੀਏ ਤਾਂ ਕਰੀ ਜਾਣ, ਤੇ ਕੌਮ ਨੂੰ ਅਸੀਂ ਆਪਣੇ ਕੰਟਰੋਲ 'ਚ ਕਰ ਲਾਂਗੇ। ਜੇ ਹਲੇ ਵੀ ਨਹੀਂ ਸਮਝਾਂਗੇ, ਹਲੇ ਵੀ ਆਪਾਂ ਆਪਣੀ ਤਾਕਤ ਵੰਡੀ ਜਾਵਾਂਗੇ, ਹਲੇ ਵੀ ਝਾੜੂ ਵਾਲਿਆਂ ਦੇ ਦੂਜਿਆਂ ਦੇ ਗੱਲਾਂ ਚ ਆਵਾਂਗੇ। ਹੁਣ ਆਹ ਦੇਖ ਲਓ ਕਾਂਗਰਸ ਦਾ ਰਾਜਾ ਵੜਿੰਗ ਦਾ ਕੀ ਬਿਆਨ ਸੀ। ਕਹਿੰਦੇ, ਇਹ ਕਹਿੰਦਾ ਰਾਜਾ ਵੜਿੰਗ ਕਿ ਬੀਬੀ ਜੀ ਦੇ ਪਤੀ ਪਤੀ ਨੇ ਕਿਹੜੀ ਜੰਗ ਲੜੀ ਹੈ? ਹੈਂ ਮੈਨੂੰ ਮੈਨੂੰ ਹੀ ਮੀਡੀਆ ਦੇ ਪੁੱਛੇ, ਮੈਂ ਕਿਹਾ ਰਾਜਾ ਵੜਿੰਗ ਉਹਨਾਂ ਨੇ ਜੰਗ ਦੱਸਿਆ ਕਿਹੜੀ ਲੜੀ ਹੈ? ਆ ਇੰਦਰਾ ਗਾਂਧੀ ਨੂੰ ਆਪਣੀ ਮਾਂ ਕਹਿੰਦਾ। ਮੈਂ ਕਿਹਾ ਜਿਹੜੀ ਮਾਂ ਨੇ ਤੇਰੀ ਜੰਗ ਕੌਮ ਤੇ ਸ਼ੁਰੂ ਕੀਤੀ ਸੀ, ਟੈਂਕਾਂ ਤੋਪਾਂ ਨੇ ਦਰਬਾਰ ਸਾਹਿਬ ਤੇਰੀ ਮਾਂ ਨੇ ਭੇਜੇ ਸੀ, ਉਸ ਮਾਂ ਦੇ ਖਿਲਾਫ ਇਹਨਾਂ ਦੇ ਪਤੀ ਨੇ ਜੰਗ ਲੜੀ। ਇਹਨਾਂ ਨੂੰ ਇਹਨਾਂ ਨੂੰ ਇਹਨਾਂ ਦੇ ਸਾਥੀਆਂ ਨੂੰ ਸ਼ਹੀਦ ਕੀਤਾ ਗਿਆ, ਇਹਨਾਂ ਨੂੰ ਜੇਲ੍ਹਾਂ 'ਚ ਪਾਇਆ ਗਿਆ। ਉਹ ਤਾਂ ਮਾਂ ਕਹਿੰਦੇ ਇੰਦਰਾ ਗਾਂਧੀ ਨੂੰ। ਹੁਣ ਸੰਤੋਖ ਸਿੰਘ ਰੰਧਾਵਾ ਜਿਹੜਾ ਸੁਖਜਿੰਦਰ ਬਾਨ ਦਾ ਬਾਪ ਹੈ, ਉਹਨੇ ਚਿੱਠੀ ਲਿਖੀ ਸੀ ਪਹਿਲੇ, ਜਿਸ ਦਿਨ ਦਰਬਾਰ ਸਾਹਿਬ ਅਟੈਕ ਹੋਇਆ, ਉਹਨੇ ਚਿੱਠੀ ਲਿਖੀ ਇੰਦਰਾ ਗਾਂਧੀ ਨੂੰ, ਵਧਾਈ ਹੋਈ ਜੀ, ਤੁਸੀਂ ਬਹੁਤ ਵਧੀਆ ਕੰਮ ਕੀਤਾ। ਜੀ ਆਪਾਂ ਹਲੇ ਵੀ ਚੁਰਾਸੀ ਦੇ ਬਾਅਦ ਵੀਹ ਸਾਲ ਆਪਣੀ ਕੌਮ ਉਹਨਾਂ ਨੂੰ ਫਿਰ ਤੋਂ ਸਰਕਾਰ ਬਣਾਈ ਜਾਂਦੀ ਹੈ, ਫਿਰ ਫਿਰ ਕੀ ਕੀ ਕਿਹਦਾ ਜਵਾਬ ਕੌਣ ਦਊਗਾ? ਤੁਹਾਡੀ ਫੌਜ ਖਤਮ ਹੈ, ਕਾਂਗਰਸੀ ਇੱਧਰ ਹੈ। ਇੱਕ ਆਪਾਂ ਰੋਜ਼ ਅਰਦਾਸ ਕਰਦੇ ਹੁੰਦੇ ਹਾਂ, ਰਾਜ ਕਰੇਗਾ ਖਾਲਸਾ। ਖਾਲਸਾ ਜੀ ਤੁਸੀਂ ਰਾਜ ਨਹੀਂ ਕਰ ਰਹੇ, ਤੁਸੀਂ ਦੇਤਾ ਤਾਂ ਰਾਜ ਦੇਤਾ ਤਾਂ ਦਿੱਲੀ ਵਾਲੇ ਨੂੰ, ਹੁਣ ਉਹ ਮੁੱਖ ਮੰਤਰੀ ਉਹ ਹੈ। ਕੀ ਕਰਾਂਗੇ ਆਪਾਂ? ਹਲੇ ਵੀ ਆਪਾਂ Punjab ਨੂੰ ਬਚਾ ਲਈਏ, ਗਿਆਰਾਂ ਤਰੀਕ ਹੈ। ਜੇ ਤੁਸੀਂ ਆਪਣੀ ਫੌਜ ਨੂੰ ਫਿਰ ਤੋਂ ਖੜੀ ਕਰ ਦੋਗੇ, ਫਿਰ ਤੋਂ ਤਾਕਤਵਰ ਕਰ ਦੋਗੇ, ਤੁਹਾਡੇ ਗੁਰੂ ਘਰ ਵੀ ਅਸੀਂ ਵਾਪਸ ਲੈ ਕੇ ਆਵਾਂਗੇ, ਆਪਣੇ ਸਾਰਿਆਂ ਦੇ ਵਾਪਸ ਕੰਟਰੋਲ ਖਾਲਸਾ ਪੰਥ ਕੋਲ ਲੈ ਕੇ ਆਵਾਂਗੇ ਤੇ ਵਾਪਸ ਆਪਣੇ Punjab ਵਿੱਚ ਤਰੱਕੀ ਲੈ ਕੇ ਆਵਾਂਗੇ। ਨਹੀਂ ਤਾਂ ਜੇ ਇਹ ਜਿਹੀਆਂ ਫੈਸਲੇ ਹੋਰ ਕਰ ਲਏ, ਫਿਰ ਫਿਰ ਤਾਂ ਅਰਦਾਸ ਹੀ ਕਰ ਸਕਦੇ, ਹੋਰ ਕੁਝ ਨਹੀਂ ਕਰ ਸਕਦੇ। ਮੈਨੂੰ ਤਾਂ ਪੂਰੀ ਉਮੀਦ ਹੈ ਮਾਝੇ ਵਾਲਿਓ, ਤੁਸੀਂ ਇਤਿਹਾਸ ਬਣਾਉਣੇ ਹੋ। ਪੂਰੇ ਕੌਮ ਸਾਰੇ ਦੁਨੀਆ 'ਚ ਬੈਠੇ ਆਪਣੇ ਭੈਣ ਭਰਾ ਦੇਖ ਰਿਹਾ, ਹੱਥ ਜੋੜ ਕੇ ਬੇਨਤੀ ਕਰ ਰਿਹਾ, ਬਚਾ ਲਓ Punjab ਨੂੰ ਤੇ ਬਚਾ ਲਓ Punjab ਨੂੰ ਇੱਕੋ ਤਰੀਕੇ ਨਾਲ ਆਪਣੀ ਖੇਤਰੀ ਪਾਰਟੀ, ਆਪਣੀ ਫੌਜ ਨੂੰ ਵਾਪਸ ਲੈ ਕੇ ਆਓ ਕਿ ਆਪਣੇ Punjab ਦੀ ਰੱਖਿਆ ਕਰ ਸਕੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।